ਕੰਬਾਨੀ ਸਾਹਿਬ, ਅਹ, ਪਹਿਲਾਂ ਤਾਂ ਤੁਸੀਂ ਸੈਲਫ ਇੰਟਰੋਡਕਸ਼ਨ ਆਪਾਂ ਤੁਹਾਡੇ ਤੋਂ ਹੀ ਸ਼ੁਰੂ ਕਰ ਦਈਏ, ਠੀਕ ਹੈ? ਜਿਹੜੇ ਬਾਕੀ ਦੇ ਮੈਂਬਰਸ ਨੇ, ਜਿਹੜੇ ਪੋਸਟਾਂ ਵਾਸਤੇ ਆਪਣੇ ਉਹ ਹੋਏ ਨੇ ਜੀ, ਹੋ ਗਏ, ਹੋ ਗਏ।
Thanks to thanks ਹੋ ਗਏ ਸਰ।
ਠੀਕ ਹੈ ਸਰ, ਮਿੱਤਲ ਸਾਹਿਬ, ਪਲੀਜ਼।
ਦੋਸਤੋ, ਯੂਨਾਈਟਿਡ ਪ੍ਰੋਗਰੈਸਿਵ ਗਰੁੱਪ ਦੀ ਜਿਹੜੀ ਨਵੀਂ ਟੀਮ ਖੜੀ ਹੈ, ਇਹ ਨਵੀਂ ਇਸ ਸਾਲ ਲਈ ਨਵੀਂ ਹੈ। ਇਹ ਸਾਰੇ ਜਿਹੜੇ ਮੈਨੇਜਮੈਂਟ ਦੇ ਮੈਂਬਰ ਹੈ, ਪੁਰਾਣੇ ਹੈ ਅਤੇ ਬਹੁਤ ਐਕਸਪੀਰੀਅੰਸ ਹੈ। ਆਪਾਂ ਸਾਰਿਆਂ ਨੇ ਇਹਨਾਂ ਦਾ ਕੰਮ ਦੇਖਿਆ। ਇਸ ਲਈ ਮੈਂ ਨਾਭੇ ਵਾਲਿਆਂ ਨੂੰ ਇਹੀ ਬੇਨਤੀ ਕਰੂੰਗਾ, ਅਸ਼ੋਕ ਬਾਂਸਲ ਜੀ ਬੈਠੇ ਹੈ, ਇਹੀ ਬੇਨਤੀ ਕਰਾਂਗੇ ਵੀ ਆਪਾਂ ਸਾਰੇ ਰਲ ਕੇ ਧੂਮਾਂ ਨਾਲ, ਜਿੱਦਾਂ ਵੋਟਾਂ ਖੰਨਾ ਸਾਹਿਬ ਨੂੰ ਪਾਉਣ ਜਾਂਦੇ ਆ ਲੋਕ, ਹੋਰ ਇਲੈਕਸ਼ਨ ਹੁੰਦੀ ਹੈ ਨਾ ਪੋਲੀਟੀਕਲ, ਇੱਦਾਂ ਦੀ ਇਲੈਕਸ਼ਨ ਬਣਾ ਕੇ ਆਪਣੇ ਦੋਸਤਾਂ ਨੂੰ ਕਹਿ ਕੇ ਇਹਨਾਂ ਨੂੰ ਵੋਟਾਂ ਪਾਈਏ ਤਾਂ ਕਿ ਟੀਮ ਦੀ ਇਹਨਾਂ ਦੀ। Thank you sir.
ਪਟਿਆਲੇ ਦੇ ਪ੍ਰੋਸਪੈਕਟਿਵ ਟੀਮ ਨੂੰ ਮੈਂ ਨਾਭੇ ਦੇ ਮੈਂਬਰਾਂ ਵੱਲੋਂ ਜੀ ਆਇਆਂ ਆਖਦਾ ਔਰ ਧੰਨਵਾਦ ਕਰਦਾ ਕਿ ਇਸ ਮੌਕੇ ਤੇ ਨਾਭੇ ਆਏ। ਸਾਡੇ ਬਹੁਤ ਖੁਸ਼ੀ ਦਾ ਮੌਕਾ ਹੈ, ਸਾਡੇ ਨਾਲ ਚਾਹ ਦਾ ਕੱਪ ਜਾਂਦੇ ਹੋਏ ਸਾਂਝਾ ਕਰਕੇ। Thank you very much.
Voting ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਮਖਾਨਾ ਕਲੱਬ ਦੀ VOTING ਤੀਹ ਤਰੀਕ ਨੂੰ ਹੋਣ ਜਾ ਰਹੀ ਹੈ। ਉਹਦੇ 'ਚ ਦੋ ਗਰੁੱਪਾਂ ਦੀ ਆਪਸ ਵਿੱਚ ਲੜਾਈ ਹੈ ਤੇ ਸਾਨੇ ਅੱਜ ਦੋਨੇ ਗਰੁੱਪਾਂ ਨੂੰ ਇੱਥੇ ਬੁਲਾਇਆ ਹੈ। ਤੇ ਅ, ਅੱਜ ਉਹ ਜਿਹੜਾ ਪਹਿਲਾ ਗਰੁੱਪ ਆਇਆ, ਉਹ ਕੰਪਾਨੀ ਸਾਹਿਬ, ਸੰਧੂ ਸਾਹਿਬ ਦਾ ਗਰੁੱਪ ਹੈ, ਜਿਨ੍ਹਾਂ ਨੇ ਪਿੱਛੇ ਬੜੀ ਮਿਹਨਤ ਕਰਕੇ ਕਲੱਬ ਨੂੰ ਬੜੀਆਂ ਉਚਾਈਆਂ ਤੇ ਲੈ ਕੇ ਗਏ ਨੇ ਤੇ ਅਸੀਂ ਆਸ ਕਰਦੇ ਹਾਂ ਵੀ ਸਾਰਾ ਸਾਡਾ ਸਾਰਾ ਨਾਭਾ ਉਹਨਾਂ ਦੀ ਸਪੋਰਟ ਕਰੂ।
ਦੋ ਗਰੁੱਪ ਨੇ, ਮਤਲਬ ਦੋ ਗਰੁੱਪ ਪੂਰੇ ਪਹੁੰਚੇ।
ਦੂਜਾ ਵੀ ਗਰੁੱਪ ਆਉਣ ਵਾਲਾ ਥੋੜ੍ਹੀ ਦੇਰ 'ਚ। ਹਾਂਜੀ।
ਇਹਦੇ ਜਿਹੜਾ ਗਰੁੱਪ ਆਇਆ ਹੈ, ਡਾਕਟਰ ਮਨਮੋਹਨ ਸਿੰਘ ਦੀ ਚੇਅਰਮੈਨਸ਼ਿਪ ਦੇ ਅੰਡਰ, ਸਿੱਧੂ ਸਾਹਿਬ ਕਮਿਸ਼ਨਰ ਸਾਹਿਬ ਦੀ ਚੇਅਰਮੈਨਸ਼ਿਪ ਦੇ ਅੰਡਰ ਆਇਆ ਹੈ। ਕੰਪਾਨੀ ਸਾਹਿਬ ਇਹਦੇ ਪ੍ਰਧਾਨ ਨੇ ਤੇ ਸਾਡੇ ਹਰਪ੍ਰੀਤ ਸੰਧੂ ਜੀ ਇਹਦੇ ਸੈਕਟਰੀ ਵਾਸਤੇ ਹੋਏ ਨੇ ਤੇ ਸਾਡੀ ਸਾਰੇ ਨਾਭਿਆਂ ਵੱਲੋਂ ਸਾਰਿਆਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ। ਹਰ ਸਾਲ ਦੀ ਤਰ੍ਹਾਂ ਜਿਵੇਂ ਨਾਭਾ ਇਕੱਠਾ ਯੂਨਾਈਟ ਹੋ ਕੇ ਚੱਲਦਾ ਹੈ, ਸਾਡੇ ਅਸ਼ੋਕ ਬਾਂਸਲ ਜੀ ਸਾਡੇ ਅੱਜ ਸਾਡੇ 'ਚ ਹਾਜ਼ਰ ਨਹੀਂ ਹੈਗੇ, ਸਾਡੇ ਵੱਡੇ ਭਾਈ ਜਸਪਾਲ ਜੁਨੇਜਾ ਜੀ, ਇਹਨਾਂ ਸਾਰਿਆਂ ਦੋ ਮੇਰੇ ਵੱਡੇ ਭਰਾ ਨੇ। ਜਿਵੇਂ ਇਹਨਾਂ ਨੇ ਮੈਨੂੰ ਹੁਕਮ ਲਾਇਆ ਹੈ ਵੀ ਸਾਰਿਆਂ ਨੂੰ ਇਕੱਠੇ ਯੂਨਾਈਟ ਹੋ ਕੇ ਜਾ ਕੇ ਨਾਭੇ ਨੂੰ ਇੱਕ ਯੂਨਾਈਟਿਡ ਉੱਤੇ ਦਿਖਾਣਾ ਅਸੀਂ। ਯੂਨਿਟੀ ਨਾਭੇ ਦੀ ਸਾਰੀ ਸਾਰੇ ਸਾਡੇ ਸਾਡੇ ਕਲੱਬ ਦੇ ਨਾਲ ਹੈ। ਕਲੱਬ ਦੀ ਬਿਹਤਰੀ ਵਾਸਤੇ ਜੋ ਕੁਝ ਹੋਊਗਾ, ਅਸੀਂ ਅੱਗੇ ਵਾਸਤੇ ਹੋਰ ਵਧੀਆ ਕਦਮ ਚੱਕਾਂਗੇ। Thank you.
ਅੱਜ ਜੋ ਅੱਜ ਮਹਿੰਦਰਾ ਰਮੀਆ ਕਲੱਬ ਦੀ ਗੱਲ ਕਰਦੇ ਹਾਂ, ਕੀ
ਅੱਜ ਨਾਭੇ ਲਾਇਨ ਕਲੱਬ ਵਿੱਚ ਸਾਡੇ ਜਿਹੜੇ ਇਲੈਕਸ਼ਨ ਤੀਹ ਤਰੀਕ ਨੂੰ ਹੋ ਰਹੀ ਹੈ, ਪ੍ਰੋਗਰੈਸ ਗਰੁੱਪ ਦੇ ਇਲੈਕਸ਼ਨ ਲੜਨ ਜਾ ਰਹੇ ਨੇ ਮਾਨੀ ਸਾਹਿਬ, ਸਾਰੇ ਗਰੁੱਪ ਦੇ ਮੈਂਬਰ ਸਾਰਿਆਂ ਨੂੰ ਅਸੀਂ ਜੀ ਆਇਆਂ ਆਖਿਆ ਔਰ ਨਾਭੇ ਦੀਆਂ ਜਿੰਨੀਆਂ ਵੀ ਵੋਟਾਂ ਅਸੀਂ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਸਾਰੇ ਦੇ ਸਾਰੀਆਂ ਅਸੀਂ ਤੁਹਾਨੂੰ ਗਰੁੱਪ ਨੂੰ ਪਾ ਕੇ, ਇਹ ਪਹਿਲਾਂ ਵੀ ਤੁਸੀਂ ਇੱਥੇ ਕੰਮ ਕਰ ਰਹੇ ਹੋ, ਸਾਡਾ ਸਾਨੂੰ ਤੁਹਾਡਾ ਕੰਮ ਬਹੁਤ ਵਧੀਆ ਲੱਗਿਆ। ਦੁਬਾਰਾ ਫੇਰ ਅਸੀਂ ਸਾਰੇ ਨਾਭੇ ਵਾਲੇ ਵੋਟਾਂ ਪਾ ਰਹੇ ਤੇ ਪ੍ਰਧਾਨ ਸਾਹਿਬ ਨੂੰ, ਸਾਰੀ ਟੀਮ ਨੂੰ ਜਿਤਾਵਾਂਗੇ।
ਕਿਸ ਤਰ੍ਹਾਂ ਲੱਗ ਰਿਹਾ ਕਿਸ ਤਰ੍ਹਾਂ ਲੱਗ ਰਿਹਾ ਨਾਭੇ?
ਬਹੁਤ ਅੱਛਾ ਲੱਗਦਾ। ਨਾਭੇ ਦਾ ਪਿਆਰ ਸਾਡਾ, ਇਹ ਦੋਸਤਾਂ ਦਾ ਪਿਆਰ ਹਮੇਸ਼ਾ ਹੀ ਸਾਡੇ ਲਈ ਇੱਕ ਅਟਰੈਕਸ਼ਨ ਦਾ ਕਾਰਨ ਰਿਹਾ, ਕੇਂਦਰ ਰਿਹਾ। ਬਹੁਤ ਅੱਛਾ ਸਾਨੂੰ ਅੱਜ ਅਸੀਂ ਆਪਣੀ ਪਰਫਾਰਮੈਂਸ ਦੱਸੀ ਹੈ, ਇਹਨਾਂ ਨੂੰ ਸਾਰਿਆਂ ਨੂੰ ਆਪਣੀ ਐਕਟੀਵਿਟੀਜ਼ ਬਾਰੇ ਜਾਣੂ ਕਰਾਇਆ ਔਰ ਇਹ ਸਾਰਿਆਂ ਨੇ ਵੀ ਅਸੀਂ ਇਹ ਜਾਣਦੇ ਹੋਏ ਕਿ ਕੰਮ ਬਹੁਤ ਅੱਛਾ ਕੀਤਾ ਟੀਮ ਨੇ ਔਰ ਸਵਾ ਸਾਲ 'ਚ ਜਿੰਨੀ ਕੁ ਅਸੀਂ ਕਰ ਸਕਦੇ ਸੀ, ਮੈਕਸਿਮਮ ਕੋਸ਼ਿਸ਼ ਕਰਕੇ ਅਸੀਂ ਤਰੱਕੀ ਕੀਤੀ ਕਲੱਬ ਦੀ, ਪੈਸੇ ਬਚਾਏ। ਇਸ ਤੋਂ ਇਹ ਖੁਸ਼ ਹੈਗੇ ਦੋਸਤ ਸਾਰੇ ਸਾਡੇ ਤੇ ਉਹਨਾਂ ਨੇ ਸਾਨੂੰ ਵਾਅਦਾ ਵੀ ਕਰਿਆ, ਪ੍ਰੋਮਿਸ ਕੀਤਾ ਵੀ ਅਸੀਂ ਤੁਹਾਨੂੰ ਇਸ ਵਾਰ ਫੇਰ ਸੇਮ ਟੀਮ ਨੂੰ, ਇਸੇ ਗਰੁੱਪ ਨੂੰ ਵੋਟਾਂ ਪਾ ਕੇ ਜਿਤਾਵਾਂਗੇ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਦਿਲ ਤੋਂ ਇਹਨਾਂ ਦਾ ਧੰਨਵਾਦ।
ਹਾਂਜੀ ਸੰਧੂ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ।
ਕੀ ਕਹਿਣਾ ਚਾਹੁੰਦੇ ਹੋ, ਆਉਣ ਆਈਆਂ ਤੀਹ ਤਰੀਕ ਦੀਆਂ ਵੋਟਾਂ ਪੈ ਰਹੀਆਂ ਨੇ?
ਦੇਖੋ, ਅੱਜ ਅਸੀਂ ਨਾਭੇ ਦੇ ਵਿੱਚ ਯੂਨਾਈਟਿਡ ਪ੍ਰੋਗਰੈਸਿਵ ਗਰੁੱਪ ਵੱਲੋਂ ਅਸੀਂ ਆਏ ਹਾਂ। ਕੰਪਾਨੀ ਸਾਹਿਬ ਸਾਡੇ ਪ੍ਰਧਾਨ ਦੀ ਸੀਟ ਲਈ ਹੈ, ਮੈਂ ਹਰਪ੍ਰੀਤ ਸੰਧੂ ਸੈਕਟਰੀ ਵਾਸਤੇ ਆਇਆ। ਹਰ ਸਾਲ ਅਸੀਂ ਨਾਭੇ ਅਸੀਂ ਆਉਂਦੇ ਹਾਂ, ਬੜਾ ਹੁੰਮ ਹੁਮਾ ਕੇ ਹੁਲਾਰਾ ਮਿਲਦਾ ਹੈ। ਇਸ ਵਾਰੀ ਵੀ ਪੂਰੇ ਦੇ ਪੂਰੇ ਮੈਂਬਰਸ ਨੇ ਸਾਰੇ ਇਕੱਠੇ ਹੋ ਕੇ ਇਕਜੁੱਟ ਦੇ ਵਿੱਚ ਇੰਨਾ ਕੁ ਸਾਨੂੰ ਐਸੋਸੀਏਸ਼ਨ ਦਵਾਇਆ ਕਿ ਅਸੀਂ ਆਪਣੀ ਵੋਟ ਤਾਂ ਪਾਵਾਂਗੇ ਪਾਵਾਂਗੇ, ਘੱਟੋ ਘੱਟ ਦਸ ਦਸ ਵੋਟ ਹਰ ਮੈਂਬਰ ਸਾਨੂੰ ਵੋਟ ਪਾਏਗਾ ਤੇ ਸਾਡੀ ਸਾਨੂੰ ਜਿੱਤ ਕੇ ਜਿੱਤ ਸਾਡੇ ਦਰਜ ਕਰੇਗਾ।
ਫਾਈ ਫਸੀ ਹੋਈ ਕੋਈ?
ਦੇਖੋ, ਫਾਈਟ ਤਾਂ ਫਾਈਟ ਹੁੰਦੀ ਹੈ, ਇਲੈਕਸ਼ਨ ਹੈ ਇਹ, ਇਸ 'ਚ ਕੁਝ ਵੀ ਹੋ ਸਕਦਾ ਹੈ। ਪਰ ਤੁਸੀਂ ਜੇ ਆਪਣੀ ਮਿਹਨਤ, ਲਗਨ ਤੇ ਆਪਣੇ ਕੰਮ ਇਮਾਨਦਾਰੀ ਨਾਲ ਜੇ ਤੁਸੀਂ ਕਰੋਗੇ, ਚੱਲ ਰਹੇ ਹੋ, ਤਾਂ ਮੈਨੂੰ ਨਹੀਂ ਲੱਗਦਾ ਕੋਈ ਕੋਈ ਚੀਜ਼ ਰੁਕਾਵਟ ਆਵੇਗੀ ਇਹ 'ਚ।
That's it. Thank you.
Sir, ਪਟਿਆਲੇ ਦੀ ਟੀਮ ਵਿਕਟਰੀ ਬਣਾ ਲਵੇ। ਪਿਛਲੇ ਵਾਰ ਵੀ ਬਣੀ ਤੀ, ਜਿੱਤ ਹੋ ਗਈ ਤੀ ਤੁਹਾਡੀ।